ਹਾਂਜੀ ਵੀਰ ਜੀ, ਜੋ ਆਪਾਂ ਅੱਜ ਵੀਡੀਓ ਬਣਾਉਣ ਜਾ ਰਹੇ ਹਾਂ, ਬੜੀ ਹੀ ਬਾਕਲਾਮ ਹੈ। ਮੈਂ ਪਹਿਲਾਂ ਹੀ ਬੇਨਤੀ ਕਰਦਾ ਹੁੰਦਾ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਇਹ ਆਪਣੀ ਇੱਕ ਬਹੁਤ ਹੀ ਤਕੜੀ ਬਿਮਾਰੀ, ਨਾਮੁਰਾਦ ਬਿਮਾਰੀ ਵੀ ਕਹਿ ਸਕਦੇ ਹਾਂ, ਉਹਦੇ ਵਾਸਤੇ ਵੀਡੀਓ ਪਾ ਰਹੇ ਹਾਂ। ਜਿਨ੍ਹਾਂ ਵੀਰਾਂ ਦੇ ਕਸਟਰੋਲ ਬਹੁਤ ਜ਼ਿਆਦਾ ਵੱਧਦੇ ਆ, ਤੇਜ਼ਾਬੀ ਮਾਦਾ ਵੱਧ ਜਾਂਦਾ, ਖੂਨ ਗਾੜਾ ਹੋ ਜਾਂਦਾ। ਅਸੀਂ ਡਾਕਟਰਾਂ ਕੋਲੋਂ ਤਰ੍ਹਾਂ ਤਰ੍ਹਾਂ ਦੀਆਂ ਗੋਲੀਆਂ, ਕੈਪਸੂਲ, ਇੰਜੈਕਸ਼ਨ ਲਵਾ ਲੈਂਦੇ ਹਾਂ। ਕਈ ਕਈ ਦਿਨ ਇਲਾਜ ਚੱਲਦਾ, ਉਸ ਤੋਂ ਬਾਅਦ ਡਾਕਟਰ ਕੀ ਕਹਿੰਦਾ ਵੀ ਖੂਨ ਬਹੁਤ ਜ਼ਿਆਦਾ ਗਾੜਾ ਹੈ, ਕਸਟਰੋਲ ਵੱਧ ਗਏ ਹੈ, ਹਾਰਟ ਦੀ ਪ੍ਰੋਬਲਮ ਹੈ ਅਤੇ ਤੁਹਾਨੂੰ ਪੱਕੀਆਂ ਇੱਕ ਦੋ ਗੋਲੀਆਂ ਲਾਉਣੀਆਂ ਪੈਣੀਆਂ। ਵੀਰ ਜੀ, ਕਦੇ ਨਾ ਗੋਲੀਆਂ ਘਬਰਾਓ ਨਾ, ਗੋਲੀਆਂ ਨਹੀਂ, ਸਭ ਤੋਂ ਛੁਟਕਾਰਾ ਮਿਲ ਜੂਗਾ। ਤੁਸੀਂ ਕੀ ਕਰਨਾ, ਪੰਸਾਰੀ ਦੀ ਦੁਕਾਨ 'ਤੇ ਜਾਓ, ਸੌ ਰੁਪਏ ਦੀ ਪਨੀਰ ਡੋਡੀ ਲੈ ਲਓ। ਪਨੀਰ ਡੋਡੀ ਲੈ ਕੇ ਰਾਤ ਦੇ ਸਮੇਂ ਇੱਕ ਕੰਚ ਦੇ ਗਲਾਸ ਨੂੰ ਪਾਣੀ ਨਾਲ ਭਰ ਲਓ, ਉਹਦੇ ਵਿੱਚ ਪੰਜ ਤੋਂ ਸੱਤ ਪਨੀਰ ਡੋਡੀ ਦੇ ਪੀਸ ਪਾ ਦਿਓ। ਸੁਬਾਹ ਉੱਠ ਕੇ ਉਹਨੂੰ ਛਾਣ ਲਓ, ਪੁਣ ਲਓ ਅਤੇ ਉਸ ਪਾਣੀ ਨੂੰ ਖਾਲੀ ਪੇਟ ਪੀਣਾ। ਰਾਤ ਨੂੰ ਕੰਚ ਦੇ ਗਲਾਸ ਦੇ ਵਿੱਚ ਪਾਣੀ ਪਾ ਕੇ ਉਹਦੇ ਵਿੱਚ ਪੰਜ ਸੱਤ ਪੀਸ ਪਨੀਰ ਡੋਡੀ ਦੇ ਪਾ ਦਿਓ। ਸੁਬਾਹ ਉੱਠ ਕੇ ਉਸ ਨੂੰ ਪੁਣ ਲਓ, ਛਾਣ ਲਓ ਅਤੇ ਖਾਲੀ ਪੇਟ ਉਹ ਪਾਣੀ ਨੂੰ ਪੀਣਾ। ਇਹ ਲਗਭਗ ਦਸ ਤੋਂ ਪੰਦਰਾਂ ਦਿਨ ਲਗਾਤਾਰ ਇਸੇ ਤਰ੍ਹਾਂ ਕਰਨਾ। ਤੁਹਾਡੇ ਨਾ ਕਸਟਰੋਲ ਵਧਣਗੇ ਅਤੇ ਨਾ ਤੁਹਾਡਾ ਖੂਨ ਗਾੜਾ ਰਹੂਗਾ। ਇਹ ਬਹੁਤ ਹੀ ਅਜਮਾਇਆ ਹੋਇਆ ਨਕਸ਼ਾ ਹੈ। ਸੋ ਜਿਨ੍ਹਾਂ ਨੂੰ ਇਹ ਵੀਡੀਓ ਚੰਗੀ ਲੱਗੇ ਤਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਕਿਸੇ ਦਾ ਭਲਾ ਹੋ ਸਕੇ। ਲਾਈਕ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਜਿੰਨਾ ਚਿਰ ਅਗਲੀ ਵੀਡੀਓ ਨਹੀਂ ਪਾਉਂਦੇ ਤਦ ਤੱਕ ਲਈ ਦਾਸ ਨੂੰ ਆਗਿਆ ਬਖਸ਼ੋ।